ਮੈਂ ਤੁਹਾਡਾ ਆਪਣਾ ਲਾਪ੍ਰੀਤ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਿਲ੍ਹਾ ਗਰਦਾਸਪੁਰ ਦੇ ਕਸਬਾ ਕਲਨੌਰ ਨਜ਼ਦੀਕ ਪਿੰਡ ਸ਼ਿਕਾਰ ਦੇ ਵਿੱਚ ਸੋ ਕਿਸੇ ਵਕਤ ਤਾਂ ਰੱਬ ਦੀਆਂ ਕੀਤੀਆਂ ਤੇ ਵੀ ਇਨਸਾਨ ਨੂੰ ਗੁੱਸਾ ਆ ਹੀ ਜਾਂਦਾ ਇਹ ਗੁੱਸਾ ਆਵੇ ਕਿ ਵੀ ਕਿਉਂ ਨਾ ਇੱਕ ਛੋਟੀ ਬੱਚੀ ਆ ਕਿਸ ਬਿਮਾਰੀ ਨਾਲ ਪੀੜਤ ਆ ਸੋ ਸਾਰੀ ਗੱਲਬਾਤ ਜਿਹੜੀ ਆ ਫਿਰਸ ਦੇ ਨਾਲ ਜਰੂਰ ਅਸੀਂ ਕਰਦੇ ਆ ਅਚਾਹੀ ਬਾਤ ਕੀ ਨਾਂਜੀ ਪਲਦੀਪ ਕੌਰ ਮੈਂ ਦੇਖਿਆ ਵੀ ਸੋਸ਼ਲ ਮੀਡੀਆ 'ਤੇ ਤੁਸੀਂ ਜਿਹੜੀ ਇੱਕ ਵੀਡੀਓ ਜਿਹੜੀ ਆ ਪੇਜ 'ਤੇ ਵਾਇਰਲ ਹੋਈ ਹੈ ਤਾਂ ਡੀ ਮੈਨ ਕਿਉਂ ਮਤਲਬ ਵੀਡੀਓ ਜਿਹੜੀ ਵਾਇਰਲ ਕਰਨ ਦੀ ਲੋੜ? ਇਹ ਵੀਡੀਓ ਅਸਲੀ ਵਾਇਰਲ ਕਰਨ ਦੀ ਲੋੜ ਪਈ ਕਿਦਾ ਲਾਜ ਇਸ ਦਾ ਬੱਚੀ ਦਾ ਬਹੁਤ ਮਹਿੰਗਾ ਹੈ ਜੋ ਕਿ ਅਸੀਂ ਕਰਾ ਨਹੀਂ ਪਾande ਕਿਸ ਚੀਜ਼ ਦਾ ਲਾਜ? ਥੈਲਸੀਮੀਆ ਬਿਮਾਰੀ ਨਾਮ ਕਿੰਨੇ ਚਿਰ ਤੋਂ ਬੱਚੀ ਜਿਹੜੀ ਹੁਣ ਵੀ ਰਸਮ ਮਰੀ 6 ਮਹੀਨਿਆਂ ਦੀ ਜਦੋਂ ਤੋਂ ਬਿਮਾਰੀ ਹੈ 7 ਸਾਲ ਦੀ ਹੋ ਚੁੱਕੀ ਹੈ 6 ਮਹੀਨੇ ਤਾਂ ਅਸੀਂ ਬਲੱਡ ਚੜਵਾ ਰਹੇ ਹਾਂ ਇਸ ਨੂੰ ਮੰਨ ਲੋ ਹੁਣ ਤੱਕ ਜਿਹੜਾ ਮਨ ਲੋ ਕਿਥੇ ਜੜੀ ਹੈ ਟ੍ਰੀਟਮੈਂਟ ਜਿਹੜੀ ਹੈ ਕਿਸ ਮਨ ਲੋ ਹਸਪਤਾਲ ਦੇ ਵਿੱਚ ਜਿਹੜੀ ਚੱਲ ਰਹੀ ਹੈ ਜਿਹੜੀ ਗੁਰ ਰਾਮਦਾਸ ਤੋਂ ਬਲੱਡ ਸੀਡ ਵਾਈਦਾ ਉਸ ਨੂੰ 15 ਦਿਨਾਂ ਬਾਅਦ ਹਾਂਜੀ ਮੰਨ ਲੋ ਹੁਣ ਤੱਕ ਜਿਹੜਾ ਮਨ ਲੋ ਕਿਹ ਚੀਜ਼ ਦੀ ਜੜੀ ਹੈ ਪੈਸੇ ਦੀ ਦਿੱਕਤ ਆ ਰਹੀ ਹੈ ਜਾਂ ਬਲੱਡ ਦੀ ਦਿੱਕਤ ਆ ਰਹੀ ਹੈ ਐਸੇ ਦੀ ਦਿੱਕਤ ਆ ਰਹੀ ਹੈ ਅਸੀਂ ਇਹਦਾ ਬੌਰ ਮੈਰੋ ਆਪਰੇਸ਼ਨ ਕਰਵਾਉਣਾ ਚਾਹੁੰਦੇ ਹਾਂ ਕਿਸ ਟਾਈਮ ਜਿਹੜਾ ਕਿਸ ਟਾਈਮ ਡਾਕਟਰਾਂ ਨੇ ਜਿਹੜਾ ਆਪਰੇਟ ਜਿਹੜਾ ਦੱਸਿਆ ਆਪਰੇਟ ਤੇ ਤੋਂ 35 ਤੇ ਤੋਂ 40 ਲੱਖ ਰੁਪਏ ਦਾ ਇਲਾਜ ਦੱਸਿਆ ਡਾਕਟਰਾਂ ਨੇ ਜੋ ਕਿ ਜਦੋਂ ਸਾਡੇ ਕੋਲ ਪੈਸੇ ਇਕੱਠੇ ਹੋ ਜਾਣਗੇ ਉਦੋਂ ਅਸੀਂ ਇਲਾਜ ਕਰਵਾਵਾਂਗੇ ਉਹ ਕਿਹੜੇ ਅੰਮ੍ਰਿਤਸਰ ਵਾਲਿਆਂ ਦੱਸਿਆ ਜਾਂ ਕਿੰਨੇ ਵਸਿਆ ਡਾਕਟਰ ਸ਼ੂਤੀ ਲੁਧਿਆਣੇ ਤੋਂ ਦੀ ਹਾਂਜੀ ਕਿਤੇ ਇੱਥੇ ਅੰਮ੍ਰਿਤਸਰ ਆਂਦੇ ਜਾਂਦੇ ਹਾਂ ਅੰਮ੍ਰਿਤਸਰ ਹਾਂਜੀ ਇਹਨਾਂ ਜਿਹੜਾ ਉਹਨਾਂ ਟਾਈਮ ਜਿਹੜਾ ਦੱਸਿਆ ਟਾਈਮ ਇਹਨਾਂ ਦਾ ਇਸ ਬੱਚਿਆਂ ਦਾ ਯਾਨੀ ਕਿ ਛੋਟੇ ਬੱਚਿਆਂ ਦਾ ਇਲਾਜ ਹੋ ਜੇ ਉਹ ਬੈਟਰ ਹੈ ਜੋ ਵੱਡੇ ਹੋ ਜਾਣ ਫਿਰ ਰਿਸਕ ਹੁੰਦਾ ਹਾਂਜੀ ਕੋਈ ਤੁਹਾਨੂੰ ਜਿਹੜਾ ਸਮਾਂ ਸੀਮਤ ਦੇ ਵਿੱਚ ਦੱਸਿਆ ਹੋਏ ਜਨ ਕੋਈ ਹਾਂਜੀ ਇਲਾਜ ਤੇ ਸਾਨੂੰ ਦੱਸਿਆ ਕਿ ਹੋਣੀ ਕਰਵਾਉਣਾ ਬੈਟਰ ਰਹੇਗਾ ਹਾਂਜੀ ਮਤਲਬ ਜਿਹੜੀ ਮਤਲਬ ਮੈਡੀਸਿਨ ਜਾਂ ਟ੍ਰੀਟਮੈਂਟ ਬਹੁਤ ਅਜੇ ਵੈਸੇ ਤੁਹਾਡੀ ਚੱਲੀ ਰਹੀ ਹੈ ਹਾਂਜੀ ਮੈਡੀਸਿਨ ਚੱਲ ਰਹੀ ਹੈ ਹਾਂਜੀ ਕਿੰਨੇ ਤਰ੍ਹਾਂ ਬਾਅਦ ਜਿਹੜਾ ਬਲੱਡ ਜਿਹੜਾ ਚੇਂਜ ਜਿਹੜਾ ਹੋ ਰਿਹਾ 15 ਦਿਨਾਂ ਬਾਅਦ ਹਾਂਜੀ ਉਹ ਕਿਵੇਂ ਜਿਹੜਾ ਪ੍ਰੋਵਾਈਡ ਹੋ ਜਾਂਦਾ ਪੰਜਾਬ ਹਾਂਜੀ ਹੋ ਜਾਂਦਾ ਕਦੇ ਕਦੇ ਦਿੱਕਤ ਹੁੰਦੀ ਹੈ ਪਰ ਹੋ ਜਾਂਦਾ ਉਹ ਹਸਪਤਾਲ ਅਰੇਂਜ ਹੁੰਦਾ ਕਿ ਜਾਂ ਜਿਹੜੀਆਂ ਲੱਗੀਆਂ ਹਸਪਤਾਲ ਤੋਂ ਹਾਂਜੀ ਉਹ ਇਹ ਜਿਹੜੀਆਂ ਚਾਰजेस ਜਿਹੜੇ ਲੱਗ ਰਹੇ ਨੇ ਜਾਂ ਵੈਸੇ ਸੇਵਾ ਤੋਂ ਤੋਂ ਹੀ ਲੱਗਦੇ ਨੇ। ਨਹੀਂ ਬਲੱਡ ਫ੍ਰੀ ਮਿਲਦਾ ਜਿਹੜੀ ਮੈਡੀਸਿਨ ਆ ਉਹ ਸਾਨੂੰ ਮੁੱਲ ਲੈਣੀ ਪੈਂਦੀ ਹੈ। ਹਾਂਜੀ। ਉਹ ਵੈਸੇ ਤਾਂ ਸਰਕਾਰ ਨੂੰ ਜਿਹੜਾ ਦਾਵਾ ਕੀਤਾ ਗਿਆ ਉਹ ਹੋ ਸਕਦਾ ਮੁੱਲ ਪ੍ਰੋਸੈਸ ਚੱਲ ਰਿਹਾ ਹੈ ਜਿਹੜੀ ਇਸ ਚੀਜ਼ ਦੀ ਮੈਡੀਸਿਨ ਆ ਉਹ ਫ੍ਰੀ ਜਿਹੜੀ ਆ ਇਸ ਬਿਮਾਰੀ ਤੋਂ ਪੀੜਤ ਜਿਹੜੇ ਲੋਕਾਂ ਨੂੰ ਜਿਹੜੀ ਦਿੱਤੀ ਜਾ ਰਹੀ। ਮੁੱਲ ਇਸ ਤਰ੍ਹਾਂ ਦਾ ਹੈ ਕੋਈ ਜਿਹਾ ਕਿਵੇਂ? ਮੈਡੀਸਿਨ ਹੈ ਪਰ ਬੱਚੇ ਨਹੀਂ ਉਹ ਖਾਂਦੇ ਹੈਗੇ। ਹਾਂਜੀ। ਉਹ ਜਿਹੜੀ ਫ੍ਰੀ ਆਉਂਦੀ ਹੈ। ਹਾਂਜੀ ਉਹ ਖਾਂਦੇ ਨਹੀਂ ਹੈਗੇ। ਹਾਂਜੀ। ਉਹ ਲੋ ਕਿੰਨੀ ਹੁਣ ਜਿਹੜੀ ਅਮਾਉਂਟ ਹੈ ਜਿਹੜੀ ਦੱਸੀ ਆ ਤੇ ਕਿੰਨਾ ਜਿਹੜਾ ਤੁਹਾਨੂੰ ਜਿਹੜਾ ਵਾ ਡਾਕਟਰ ਸਭ ਲੋ ਟਾਈਮ ਜਿਹੜਾ ਦਿੱਤਾ ਉਹ ਵਿਸਤਾਰ ਨਾਲ ਜਿਹੜਾ ਥੋੜੀ ਜਾਣਕਾਰੀ ਦੱਸੋ 33 ਤੋਂ 40 ਲੱਖ ਰੁਪਏ ਦੀ ਮੰਗ ਕੀਤੀ ਹੈ ਡਾਕਟਰਾਂ ਨੇ ਇਹਦੇ ਵਿੱਚ ਆ ਜਿਹੜੇ ਤੁਸੀਂ ਫੜੀਆਂ ਰਿਪੋਰਟਾਂ ਮਾੜੀ ਕਿ ਕਿਹੜੀ ਕਿਹੜੀ ਜਿਹੜੀ ਰਿਪੋਰਟ ਹੈ ਇਹ ਦੀਆਂ ਰਿਪੋਰਟਾਂ ਨੇ ਜਿਸ ਤੋਂ ਸਾਨੂੰ ਪਤਾ ਲੱਗਾ ਸੀ ਕਿ ਚਲੇ ਸੀ ਇਹ ਬਿਮਾਰੀ ਇਸ ਨੂੰ ਹਾਂ ਜਿਸ ਤੋਂ ਅਸੀਂ 15 ਦਿਨਾਂ ਬਾਅਦ ਬਲੱਡ ਲਗਵਾਉਨੇ ਆ ਇਹ ਸਾਰੀ ਡਿਟੇਲ ਦਿੱਤੀ ਹੋਈ ਹੈ। ਇਹ ਸਾਰੀ ਜਿਹੜੀ ਡਾਇਰੀ ਬਣੀ ਹੈ। ਹਾਂਜੀ ਡਾਇਰੀ। 15 ਦਿਨਾਂ ਬਾਅਦ ਜਾਇਦਾ ਉਹ ਨੋਟ ਸਾਰਾ ਕਰਦੇ ਇੱਥੇ। ਹਾਂਜੀ। ਮਲੋ ਹੁਣ ਟਾਈਮ ਹੋ ਗਿਆ ਕਿ ਜਾਮ ਲੋ ਕਰਾ ਦੇ ਜੋ। ਨਹੀਂ ਜਾਣਾ। ਹਾਂਜੀ। ਮਲੋ ਕਿਸ ਦਿਨ ਦੇ ਤਰੀਕੇ ਨਾਲ? 15 ਦਿਨ ਹੋ ਗਏ ਅਸੀਂ ਹੁਣ ਜਾਣਾ। ਹਾਂਜੀ। ਹੁਣ ਜਿਹੜੀ ਉਹ ਸਮਾਜ ਸੇਵੀ ਸੰਸਥਾ ਨੇ ਜਾਂ ਹੋਰ ਐਨਆਰਆਈ ਵੀਰ ਨੇ ਉਹਨਾਂ ਤੋਂ ਕਿਸ ਚੀਜ਼ ਦੀ ਮਦਦ ਦੀ ਗੱਲ ਅਸੀਂ ਉਹਨਾਂ ਤੋਂ ਮਦਦ ਕਰਦੇ ਆ ਕਿ ਜਿੰਨੀ ਵੀ ਸਾਡੀ ਵੱਧ ਤੋਂ ਵੱਧ ਘੱਟ ਤੋਂ ਘੱਟ ਮਦਦ ਹੋ ਸਕਦੀ ਹੈ ਇਹਨਾਂ ਰਵੀਰ ਸਾਡੀ ਮਦਦ ਜ਼ਰੂਰ ਕਰਨ। ਕੋਈ ਕੌਣ ਹੈ ਪਰਿਵਾਰ ਦੇ ਵਿੱਚ ਕਮਾਉਂਦਾ ਹੈ ਕਿਵੇਂ ਜਿਹੜਾ ਸਰਕਲ ਜਿਹੜਾ ਸਰਦਾ? ਇਹਨਾਂ ਦੇ ਪਾਪਾ ਨੇ ਤੇ ਮੈਂ ਅਤੇ ਸਾਡੀ ਬੇਟੀ ਕੋਈ। ਹਾਂਜੀ। ਕੀ ਕਰਦੇ ਬਸ? ਪਾਪਾ ਇਹਨਾਂ ਦੇ ਦਿਹਾੜੀ ਟਪਾਈ ਕਰਦੇ ਨੇ। ਹਾਂਜੀ। ਕਿੰਨੀ ਦਿਹਾੜੀ ਕਰਦੇ? ਦਿਹਾੜੀ ਇਦਾਂ ਹੀ 300 ਤੋਂ 400 ਤੱਕ ਹੋ ਜਾਂਦੀ ਹਾਂਜੀ। ਉਸਨੂੰ ਤਾਂ ਫਿਰ ਕਰਦਾ ਹੈ ਮਾਂ ਜਿਹੜਾ। ਹਾਂਜੀ। ਉਨਾ ਜੇ ਤੱਕ ਤੁਹਾਡੇ ਕੋਲ ਕੋਈ ਜਿਹੜੀ ਅਮੌਤ ਨਹੀਂ ਇਕੱਠੀ ਹੋ ਜਾਂ ਕਿਸੇ ਵੱਲੋਂ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ ਹਾਂ ਹਾਂਜੀ ਨਹੀਂ ਹੁਣ ਤੁਹਾਡੇ ਤੱਕ ਜਿਹਨੇ ਅਪਰੋਚ ਕਰਨੀ ਹੋਵੇ ਤਾਂ ਮਤਲਬ ਤੁਹਾਡਾ ਨੰਬਰ ਜਾਂ ਕੋਈ ਆਪਾਂ ਤੁਹਾਡੀ ਜਿਹੜੀ Google Pay ਨੰਬਰ ਉਹ ਇੱਥੇ ਜਰੂਰ ਮੈਕਸ਼ਨ ਕਰਾਂਗੇ ਜਾਂ ਸਿੱਧਾ ਜਾਂ ਕਿਸੇ ਨੇ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ ਤਾਂ ਕਿਹੜਾ ਪਿੰਡ ਤੇ ਕਿਹੜਾ ਜਿਲ੍ਹਾ ਪੈਂਦਾ ਸ਼ਿਕਾਰਮਾਸੀ ਹੈ ਸਾਡਾ ਪਿੰਡ ਹੈ ਜ਼ਿਲ੍ਹਾ ਗੁਰਦਾਸਪੁਰ ਡੇਰਾ ਬਾਬਾ ਨਾਨਕ ਹਸਟਮ ਜਿਹੜੀ ਬੱਚੀ ਹੈ ਕਰੇ ਰੈਂਦੀ ਹੈ ਜਾਂ ਪੜ੍ਹਦੀ ਛੇਡ ਕਰਦੀ ਫਰਸਟ ਕਲਾਸ ਚ ਪੜ੍ਹਦੀ ਹਾਂਜੀ ਉਹ ਦਿੱਕਤ ਜਿਹੜੀ ਬੱਚੇ ਨੂੰ ਕੋਈ ਆਂਦੀਤ ਨਹੀਂ ਮੈਡੀਸਿਨ ਜਦੋਂ ਚੱਲਦੀ ਹੈ ਇਸ ਤੋਂ ਨਾਲ ਕੋਈ ਦਿੱਕਤ ਨਹੀਂ ਹੈ ਅਜੇ ਤੱਕ ਤੇ ਆਂਦੀ ਕਿ ਬਲ ਜਿੰਦੇ ਥੋੜੇ ਬਿਲ ਚੱਲ ਜੀ ਨਹੀਂ ਮੈਡੀਸਿਨ ਨਾਲ ਕੋਈ ਦਿੱਕਤ ਨਹੀਂ ਹੁੰਦੀ ਬਲੱਡ ਜਦੋਂ ਆਪਾਂ ਨਹੀਂ ਚੜਵਾਉਂਦੇ ਫਿਰ ਪਰੇਸ਼ਾਨੀ ਹੁੰਦੀ ਹੈ ਬੁਖਾਰ ਹੋ ਜਾਂਦਾ ਹਾਂਜੀ ਫਿਰ ਜਿਹੜੀ ਟ੍ਰੀਟਮੈਂਟ ਮਤਲਬ ਉਹ ਟ੍ਰੀਟਮੈਂਟ ਜਿਹੜੀ ਸਾਰੀ ਉੱਥੋਂ ਹੀ ਫਿਰ ਕਰਦੇ ਹੋਣੇ ਸਾਰੀ ਅੰਮ੍ਰਿਤਸਰ ਦੇ ਜਿਹੜਾ ਫਿਰ ਰਸਤਾ ਹੁੰਦਾ ਹਾਂਜੀ ਜੋ ਜੋ ਆਪਾਂ ਬਲੱਡ ਚੜਵਾਵਾਂਗੇ ਉਸ ਦੀ ਗ੍ਰੋਥ ਵੀ ਬਲੱਡ ਚੜਵਾਉਣ ਦੇ ਨਾਲ ਹੀ ਹੋਣੀ ਹੈ ਥੋੜਾ ਬਹੁਤ ਜਿਵੇਂ ਸਕੂਲ ਦੇ ਵਿੱਚ ਜਾਂਦੇ ਜਾਂ ਸਸਤਾ ਬਣ ਜਾਂਦੇ ਕਦੀ ਉਹਨਾਂ ਨੇ ਕਦੀ ਮੈਨੂੰ ਇਸ ਚੀਜ਼ ਦਾ ਉਹਨੂੰ ਤੁਸੀਂ ਜਾਗਰੂਤ ਕੀਤਾ ਜਾਂ ਉਹਨਾਂ ਨੂੰ ਮਤਲਬ ਥੋੜੀ ਬਹੁਤ ਕੀਤੀ ਇਸ ਚੀਜ਼ ਦੀ ਹਾਂਜੀ ਉਹਨਾਂ ਨੂੰ ਸਕੂਲ ਵਾਲਿਆਂ ਨੇ ਦੱਸਿਆ ਹੋਇਆ ਹਾਂਜੀ ਸੋ ਬੱਚੀ ਨਾਲ ਵੀ ਥੋੜੀ ਬਹੁਤੀ ਜਿਹੜੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ ਜੀ ਬੜਾ ਜੀ ਕੀ ਨਾਮ ਸਕੂਲੇ ਜਾਂਦੇ ਸਕੂਲੇ ਕਿਹੜੀ ਕਲਾਸ ਚ ਹੈ ਸੈਕਸਟ ਕਲਾਸ ਸੋ ਇਹ ਅਸੀਂ ਮਸੂਮ ਬੱਚੀ ਜਿਹੜੀ ਆ ਕਿ ਉਸ ਨੂੰ ਤਾਂ ਹਜੇ ਇਹ ਚੀਜ਼ ਦਾ ਵੀ ਨਹੀਂ ਜਿਹੜਾ ਪਤਾ ਸੋ ਇਸ ਤਰ੍ਹਾਂ ਦਾ ਜੇ ਕਿਸੇ ਵੱਡੇ ਜਾਂ ਵੀਆਈਪੀ ਦੇ ਜਾਂ ਕਿਸੇ ਵੀ ਵਿਅਕਤੀ ਚੋਂ ਅਸੀਂ ਇਸ ਚੀਜ਼ ਨੂੰ ਨਹੀਂ ਕਰਦੇ ਹਾਂ ਕਿ ਕੁਦਰਤੀ ਇੰਜਾਮ ਦੇਣਾ ਪਰ ਉਸ ਨੇ ਤਾਂ ਟੈਨਸ਼ਨ ਦੇ ਵਿੱਚ ਹੀ ਜਿਹੜਾ ਮਤਲਬ ਆ ਜਾਣਾ ਸੀ ਕਿ ਵੀ ਬੱਚੀ ਬੱਚੀ ਨੂੰ ਕੁਦਰਤੀ ਪਰਮਾਤਮਾ ਦੀ ਜਿਹੜੀ ਬਖਸ਼ ਹੁੰਦੀ ਆ ਪਰ ਕਿਸੇ ਜਿਹੇ ਵਿਅਕਤੀ ਤੋਂ ਹੁੰਦਾ ਤਾਂ ਉਹ ਇਸ ਵਕਤ ਮੇਰੇ ਖਿਆਲ ਨਾਲ ਟੈਨਸ਼ਨ ਦੇ ਵਿੱਚ ਜ਼ਰੂਰ ਜਿਹੜਾ ਹੋਣਾ ਸੀ ਤਾਂ ਟੈਨਸ਼ਨ ਨਾਲ ਹੀ ਉਹ ਮੰলো ਆਪਣੀ ਜਾਨ ਨੂੰ ਜਿਹੜੀ ਜੋਖਮ ਦੇ ਵਿੱਚ ਪਾ ਸਕਦੇ ਸੋ ਇਸ ਤਰ੍ਹਾਂ ਦੇ ਪਰਿਵਾਰ ਨੇ ਜਾਂ ਇਸ ਤਰ੍ਹਾਂ ਦੀ ਜਿਹੜੀ ਮਨ ਲੋ ਹੈਗੇ ਨੇ ਪੀੜਤ ਜਿਹੜੇ ਲੋੜਵੰਦ ਪਰਿਵਾਰ ਨੇ ਸੋ ਇਹਨਾਂ ਦੀ ਜਿਹੜੀ ਐਨਆਰਆਈ ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਉਹ ਮਦਦ ਜ਼ਰੂਰ ਕਰਨਾ ਸੋ ਰਕਮ ਜਿਹੜੀ ਵੱਡੀ ਇੱਕ ਵੀਰ ਜਿਹੜਾ ਫੌਜੀ ਆ ਉਹ ਤਾਂ ਅਲੇ ਦੁਆਲੇ ਜਿਹੜਾ ਘੁੰਮ ਕੇ ਜਾਂ ਦੂਰਲੇ ਜਾ ਕੇ ਪਿੰਜਾਂ ਤੋਂ ਜਿਹੜੀ ਆਪ ਦੀ ਮਦਦ ਜ਼ਰੂਰ ਕਰ ਰਿਹਾ ਕੋਈ ਹੱਦ ਤੱਕ ਹੋ ਵੀ ਗਈ ਆ ਤਾਂ ਅਮਾਉਂਟ ਬਹੁਤ ਵੱਡੀ ਆ ਮੰਨ ਲਓ ਕਰੋੜਾਂ ਦੇ ਵਿੱਚ ਜਿਹੜੀ ਆ ਦੱਸੀ ਆ ਜੀ ਇਹ ਅਮਾਉਂਟ ਛੋਟੀ ਵੀ ਮੰਨ ਲਓ ਉਸ ਦੇ ਨਾਲੋਂ ਬਹੁਤ ਹੀ ਜ਼ਿਆਦਾ ਛੋਟੀ ਆ ਪਰ ਇਹਨਾਂ ਦੇ ਵਾਸਤੇ ਕਹਿ ਸਕਦੇ ਆ ਬਹੁਤ ਹੀ ਜ਼ਿਆਦਾ ਵੱਡੀ ਆ ਪਰਿਵਾਰ ਲੋੜਵੰਦ ਦੇ ਨਹੀਂ ਇੰਨੀ ਵੱਡੀ ਜਿਹੜੀ ਰਕਮ ਆ ਹੋਰੀ ਆ ਮੰਨ ਲਓ ਕੋਈ ਕਿਸੇ ਵળે ਤਾਂ ਏਡੀ ਜਿਹੜੀ ਰਕਮ ਆ ਵੱਡੇ ਵੱਡੇ ਜਿਹੜੇ ਨੇ ਸੁਖ ਵਾਲੇ ਬੰਦੇ ਉਹਨਾਂ ਤੋਂ ਵੀ ਜਿਹੜੀ ਕੱਢਣੀ ਔਖੀ ਹੋ ਜਾਂਦੀ ਆ ਸੋ ਪਰਿਵਾਰ ਦੀ ਮਦਦ ਜਿਹੜੀ ਲੋੜਵੰਦ ਪਰਿਵਾਰ ਜਰੂਰ ਕਰਨੀ ਚਾਹੀਦੀ ਆ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਨਾ ਪੁੱਛੀ